ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਗੁਰੂ ਘਰ ਦਾਤਣਸਰ ਸਾਹਿਬ ਤੇ ਆਪਾਂ ਪੁੱਛਾਂਗੇ ਵੀ ਇੱਥੇ ਜਿਹੜੇ ਜਗ੍ਹਾ ਬਣੀ ਹੋਈ ਹੈ, ਇਹਦੇ ਤੇ ਛਿੱਤਰ ਕਿਉਂ ਮਾਰੇ ਜਾਂਦੇ ਆ, ਕੀ ਇਤਿਹਾਸ ਰਿਹਾ। ਬਹੁਤ ਜਾਣਿਆਂ ਦੇ ਮਨ ਦੇ ਵਿੱਚ ਹੈ ਤੇ ਬਹੁਤ ਜਾਣਿਆਂ ਨੂੰ ਪਤਾ ਵੀ ਨਹੀਂ ਤੇ ਬਹੁਤਿਆਂ ਨੂੰ ਪਤਾ ਵੀ ਹੈ। ਇਹ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਆਪਾਂ ਵਾਹਿਗੁਰੂ ਖਾਲਸਾ ਜੀ ਨਾਲ ਗੱਲਬਾਤ ਕਰਾਂਗੇ, ਕੀ ਕਾਰਨ ਹੈ ਛਿੱਤਰ ਕਿਉਂ ਮਾਰੇ ਜਾਂਦੇ ਆ ਇਸ ਜਗ੍ਹਾ ਤੇ, ਕੀ ਬੋਲ ਹੋਏ ਸੀ, ਕੀ ਸ਼ਰਾਪ। ਆਪਾਂ ਮਿਲਦੇ ਹਾਂ ਵਾਹਿਗੁਰੂ ਖਾਲਸਾ ਜੀ ਨਾਲ ਕਰਦੇ ਹਾਂ ਗੱਲਬਾਤ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਅਸੀਂ ਖੜੇ ਹਾਂ ਜੀ, ਇਹ ਦਾਤਨਸਰ ਸਾਹਿਬ ਗੁਰਦੁਆਰੇ ਦੇ ਨਾਲ ਮੁਸਲਮਾਨ ਨੂਰਦੀਨ ਦੀ ਕਬਰ ਹੈ। ਦਸਵੇਂ ਪਾਤਸ਼ਾਹ ਜਦੋਂ ਟਿੱਬੀ ਸਾਹਿਬ ਆਏ, ਉਹ ਤੜਕੇ ਦੇ ਪਹਿਰ ਦਾਤਨ ਕੁਰਲਾ ਕਰਦੇ ਹੋਏ ਮੈਦਾਨ ਇੱਧਰ ਬਾਹਰ ਨੂੰ ਆਏ ਤੇ ਇੱਥੇ ਇੱਕ ਮੁਸਲਮਾਨ ਜਿਨ੍ਹਾਂ ਨੇ ਧੋਖੇ ਨਾਲ
ਸਿੰਘ ਦੇ ਕੱਪੜੇ ਪਾ ਕੇ
ਤੇ ਸਿੰਘਾਂ ਦੇ ਕੱਪੜੇ ਪਾ ਕੇ ਤੇ ਦਸਵੇਂ ਪਾਤਸ਼ਾਹ ਨੂੰ ਕਿਰਚ ਮਾਰਨ ਲੱਗਾ ਸੀ। ਦਸਵੇਂ ਪਾਤਸ਼ਾਹ ਦੇ ਕੋਲ ਇੱਕ ਗੜਵਾ ਸੀ, ਉਹ ਗੜਵਾ ਮਾਰ ਕੇ ਉਹਨੇ ਇੱਕੇ ਗੜਵੇ ਨਾਲ ਉਹਨੂੰ ਚਿੱਤ ਕਰਤਾ। ਨਾਲੇ ਸਿੰਘਾਂ ਨੂੰ ਹੁਕਮ ਦਿੱਤਾ ਵੀ ਜਿਹੜਾ ਮੇਰਾ ਸਿੰਘ ਹੋਵੇਗਾ ਇੱਥੇ ਪੰਜ ਛਿੱਤਰ ਮਾਰ ਕੇ ਜਾਇਆ ਕਰੇਗਾ। ਅੱਜ ਆ ਜਿਹੜਾ ਦਰਸ਼ਨ ਕਰਨ ਸੰਗਤ ਆਉਂਦੀ ਏ, ਪੰਜ ਪੰਜ ਛਿੱਤਰ ਇੱਥੇ ਮਾਰ ਕੇ ਜਾਂਦੇ ਨੇ।
ਤੇ ਇੱਕ
ਵਾਹਿਗੁਰੂ ਜੀ ਕਾ ਖਾਲਸਾ।
ਤੇ ਇੱਕ ਜੀ ਇੱਥੇ ਛਿੱਤਰ ਮਾਰ ਮਾਰ ਕੇ ਜਗ੍ਹਾ ਢਹਿ ਜਾਂਦੀ ਆ ਤੇ ਫੇਰ ਬਣਾ ਦਿੱਤੀ ਜਾਂਦੀ ਆ।
ਹਾਂ, ਸਾਲ ਦੇ ਸਾਲ ਜੇ ਢਹਿ ਜਾਂਦੀ, ਜਦੋਂ ਹੋਲਾ ਮਹੱਲਾ ਨਿਕਲਦਾ ਉਦੋਂ ਘੋੜੇ ਪੌੜ ਮਾਰ ਮਾਰ ਕੇ ਇਹਨੂੰ ਢਾਹ ਦਿੰਦੇ ਨੇ, ਇਹ ਦੁਬਾਰਾ ਬਣਾਈ ਜਾਂਦੀ ਹੈ।
ਠੀਕ ਹੈ,
ਕਬਰ ਬਣਾਈ ਜਾਂਦੀ ਆ।
ਠੀਕ ਹੈ ਜੀ, ਠੀਕ ਹੈ। ਹਾਂਜੀ ਦੋਸਤੋ, ਤੁਸੀਂ ਸੁਣ ਲਿਆ ਖਾਲਸਾ ਜੀ ਦੇ ਮੂੰਹੋਂ ਇਤਿਹਾਸ। ਤੇ ਆਪਾਂ ਗੇਟ ਤੇ, ਮੇਨ ਗੇਟ ਤੇ history ਵੀ ਲੱਗੀ ਹੋਈ ਹੈ, ਕੀ ਕਾਰਨ ਸੀ, ਕਿਉਂ ਛਿੱਤਰ ਮਾਰੇ ਜਾਂਦੇ ਸੀ, ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬੋਲ ਹੋਏ ਸੀ। ਤੇ ਆਪਾਂ ਤੁਹਾਨੂੰ ਉਸ history ਵੀ ਵਿੱਚ ਲਾਵਾਂਗੇ, ਤੁਹਾਨੂੰ ਦੱਸਾਂਗੇ ਤੇ ਅੱਗੇ ਗੁਰੂ ਘਰ ਦੇ ਦਰਸ਼ਨ ਵੀ ਕਰਾਉਣੇ ਆ। ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਰਵਾਂਗੇ ਵੀਡੀਓ ਦੇ ਨਵੀਂ ਦੇ ਨਾਲ। ਚੈਨਲ ਪੇਜ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਸਾਧ ਸੰਗਤ ਜੀ, ਇਹ ਤੁਹਾਨੂੰ ਆਪਾਂ ਦੱਸੀ ਗੁਰਦੁਆਰਾ ਦਾਤਣਸਰ ਸਾਹਿਬ ਦੀ history. ਆਓ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰੂ ਘਰ ਦੇ ਅੰਦਰ। ਇੱਥੇ ਇੱਦਾਂ ਹੀ ਸੰਗਤ ਸਪੈਸ਼ਲ ਵੀ ਬਹੁਤ ਦੂਰੋਂ ਦੂਰੋਂ ਆਉਂਦੀ ਹੈ, ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਸੰਗਤ ਆਉਂਦੀ ਆ, ਸੇਵਾ ਵੀ ਕਰਦੀ ਆ। ਇੱਧਰ ਬਾਹਰ ਗੇਟ ਦੇ ਨਾਲ ਕਮਰਿਆਂ ਵਾਸਤੇ, ਰਿਹਾਇਸ਼ ਵਾਸਤੇ ਕਮਰੇ ਵੀ ਬਣ ਰਹੇ ਨੇ। ਸੰਗਤ ਦੂਰੋਂ ਨੇੜੇ ਆਉਂਦੀ ਹੈ, ਰਹਿਣ ਵਾਸਤੇ ਜਗ੍ਹਾ ਬਣ ਰਹੀ ਆ। ਹੁਣ ਆਪਾਂ ਚੱਲਦੇ ਹਾਂ ਗੁਰੂ ਘਰ ਦੇ ਅੰਦਰ। ਸਰੋਵਰ ਸਾਹਿਬ ਤੁਸੀਂ ਸਾਹਮਣੇ ਦੇਖ ਸਕਦੇ ਹੋ, ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ ਹੈ, ਦਰਬਾਰ ਸਾਹਿਬ ਬਣਿਆ ਹੋਇਆ ਹੈ।
ਦਾਤਣਸਰ ਸਾਹਿਬ ਗੁਰੂ ਘਰ ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਪੇਜ ਫੋਲੋ ਕਰ ਲਓ, ਫੋਲੋ ਕਰਕੇ ਪੇਜ ਨੂੰ ਸਪੋਰਟ ਕਰੋ, ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ। ਪੇਜ ਫੋਲੋ ਕਰ ਲਓ ਤਾਂ ਜੋ ਨਵੀਂ ਵੀਡੀਓ ਤੁਸੀਂ ਸਭ ਤੋਂ ਪਹਿਲਾਂ ਦੇਖ ਸਕੋ ਤੇ ਤੁਹਾਡੇ ਫੋਨ ਤੇ ਸਭ ਤੋਂ ਪਹਿਲਾਂ ਪਹੁੰਚ ਸਕੇ। ਅੰਦਰ ਲੈ ਕੇ ਚੱਲਦੇ ਹਾਂ ਦਰਬਾਰ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।